ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਤਹਿ ਦਿਲੋਂ ਸਵਾਗਤ ਹੈ। ਅੱਜ ਫੇਰ ਅਸੀਂ ਤੁਹਾਡੇ ਸਾਹਮਣੇ ਮਹਿਕ ਭੈਣ ਨਾਲ ਜੁੜੀ ਇੱਕ ਵੱਡੀ ਖਬਰ ਲੈ ਕੇ ਆਏ ਹਾਂ। ਅੱਜ ਪੰਜਾਬੀ ਬਲੌਗਰ ਮਨਿੰਦਰ ਮਾਂਗਟ ਦਾ ਇੱਕ ਨਵਾਂ ਬਲੌਗ ਆਇਆ, ਜਿਸ ਵਿੱਚ ਉਸਨੇ ਕਾਫੀ ਕੁਝ ਸਪਸ਼ਟ ਕਰ ਦਿੱਤਾ। ਮਨਿੰਦਰ ਵੀਰ ਨੇ ਆਪਣੇ ਬਲੌਗ ਵਿੱਚ ਦੱਸਿਆ ਕਿ ਰਵੀ, ਜੋ ਕਿ ਮਹਿਕ ਭੈਣ ਦਾ ਪਤੀ ਹੈ, ਅਤੇ ਮਹਿਕ ਭੈਣ ਦੀ ਮੰਮੀ ਨੂੰ ਉਹ ਖੁਦ ਏਅਰਪੋਰਟ ਤੋਂ ਲੈ ਕੇ ਆਏ ਸਨ। ਉਸਨੇ ਇਹ ਵੀ ਕਿਹਾ ਕਿ ਜਦ ਉਹ ਏਅਰਪੋਰਟ ਤੋਂ ਆਏ ਤਾਂ ਰਿੱਕੀ, ਜੋ ਕਿ ਮਹਿਕ ਭੈਣ ਦਾ ਭਰਾ ਹੈ, ਉਹਨਾਂ ਨੂੰ ਵੀ ਆਪਣੇ ਘਰ ਲੈ ਗਿਆ ਸੀ। ਉੱਥੇ ਸਾਰੇ ਪਰਿਵਾਰਕ ਮੈਂਬਰ ਕਾਫੀ ਸਮਾਂ ਬੈਠ ਕੇ ਗੱਲਾਂ ਕਰਦੇ ਰਹੇ। ਇਹ ਸਾਰੀ ਵੀਡੀਓ ਦੇਖ ਕੇ ਲੋਕਾਂ ਦੇ ਉਹ ਸਾਰੇ ਸਵਾਲ ਹੌਲੀ-ਹੌਲੀ ਖਤਮ ਹੋ ਗਏ ਹੋਣਗੇ ਜਿਹੜੇ ਉਹਨਾਂ ਦੇ ਮਨਾਂ ਵਿੱਚ ਚੱਲ ਰਹੇ ਸਨ। ਕਈ ਲੋਕ ਕਹਿੰਦੇ ਸਨ ਕਿ ਜਦੋਂ ਮਹਿਕ ਭੈਣ ਇੰਨੀ ਬਿਮਾਰ ਸੀ ਤਾਂ ਰਵੀ ਵੀਰ ਕਿਉਂ ਨਹੀਂ ਆਇਆ, ਪਰ ਹੁਣ ਇਹ ਸਾਫ਼ ਹੋ ਗਿਆ ਕਿ ਰਵੀ India ਆਇਆ ਸੀ। ਉਸਨੇ ਮਹਿਕ ਭੈਣ ਦੀ ਸੇਵਾ ਕੀਤੀ, ਉਸ ਦਾ ਧਿਆਨ ਰੱਖਿਆ ਤੇ ਫਿਰ ਮਹਿਕ ਭੈਣ ਦੇ ਠੀਕ ਹੋਣ ਉੱਤੇ ਉਹ ਵਾਪਸ ਕੈਨੇਡਾ ਗਿਆ। ਇਸੇ ਤਰ੍ਹਾਂ ਇੱਕ ਹੋਰ ਵੱਡਾ ਸਵਾਲ ਸੀ ਕਿ ਮਹਿਕ ਦੀ ਮੰਮੀ ਜੀ ਕਿਉਂ ਨਹੀਂ ਆਏ। ਲੋਕਾਂ ਨੇ ਕਈ ਅਫਵਾਹਾਂ ਉਡਾਈਆਂ, ਪਰ ਹੁਣ ਸੱਚ ਸਭ ਦੇ ਸਾਹਮਣੇ ਹੈ। ਮਨਿੰਦਰ ਵੀਰ ਦੇ ਬਲੌਗ ਤੋਂ ਇਹ ਪਤਾ ਲੱਗਿਆ ਕਿ ਮਾਂ ਤਾਂ ਕਦੇ ਵੀ ਧੀ ਨੂੰ ਇਕੱਲਾ ਨਹੀਂ ਛੱਡ ਸਕਦੀ। ਉਹ ਵੀ ਮਹਿਕ ਦੇ ਕੋਲ ਆਈ, ਉਸ ਦੀ ਦੇਖਭਾਲ ਕੀਤੀ ਤੇ ਹੁਣ ਰਵੀ ਵੀਰ ਦੇ ਨਾਲ ਕੈਨੇਡਾ ਵਾਪਸ ਗਈ। ਹੁਣ ਸਾਰਿਆਂ ਦੇ ਸਾਹਮਣੇ ਸਾਰਾ ਕੁਝ ਸਾਫ਼ ਹੋ ਗਿਆ। ਇਹ ਸਾਰਾ ਦੇਖ ਕੇ ਤਾਂ ਲੱਗਦਾ ਹੈ ਕਿ ਜਿਹੜੇ ਲੋਕ ਅਫਵਾਹਾਂ ਫੈਲਾ ਰਹੇ ਹਨ, ਉਹਨਾਂ ਦੇ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹਨ। ਰਵੀ ਵੀਰ ਵੀ ਆਏ, ਮੰਮੀ ਜੀ ਵੀ ਆਏ, ਭਰਾ ਭੈਣ ਉਸ ਦੇ ਨਾਲ ਸਾਰਾ ਪਰਿਵਾਰ ਹੈ। ਇਸ ਦਾ ਮਤਲਬ ਇਹ ਹੈ ਕਿ ਪਰਿਵਾਰ ਉਸ ਦੇ ਨਾਲ ਖੜ੍ਹਾ ਹੈ, ਕੋਈ ਵੱਡੀ ਪਰਿਵਾਰਕ ਲੜਾਈ ਜਾਂ ਝਗੜਾ ਨਹੀਂ। ਪਰ ਇੱਕ ਸਵਾਲ ਅਜੇ ਵੀ ਲੋਕਾਂ ਦੇ ਮਨ ਵਿੱਚ ਹੈ, ਜਦੋਂ ਸਭ ਕੁਝ ਠੀਕ ਹੈ ਤਾਂ ਮਹਿਕ ਭੈਣ ਆਪਣੇ ਪਰਿਵਾਰ ਨੂੰ ਲੋਕਾਂ ਸਾਹਮਣੇ ਕਿਉਂ ਨਹੀਂ ਦਿਖਾ ਰਹੀ, ਜਦ ਉਹ ਖੁਦ ਵੀਡੀਓ ਵਿੱਚ ਕਹਿ ਚੁੱਕੀ ਹੈ ਕਿ ਹੁਣ ਉਹ ਠੀਕ ਹੈ, ਤੇ ਫਿਰ ਆਪਣੇ ਦਰਸ਼ਕਾਂ ਨੂੰ ਸੱਚਾਈ ਕਿਉਂ ਨਹੀਂ ਦਿਖਾਈ ਜਾ ਰਹੀ? ਇਹ ਗੱਲ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ। ਸ਼ਾਇਦ ਮਹਿਕ ਭੈਣ ਆਪਣੇ ਚੈਨਲ ਨੂੰ ਵੱਖਰੇ ਤਰੀਕੇ ਨਾਲ ਚਲਾਉਣਾ ਚਾਹੁੰਦੀ ਹੈ ਜਾਂ ਉਹ ਨਹੀਂ ਚਾਹੁੰਦੀ ਕਿ ਉਸਦੇ ਪਰਿਵਾਰ ਦੀਆਂ ਅੰਦਰੂਨੀ ਗੱਲਾਂ ਸਾਹਮਣੇ ਆਉਣ। ਪਰ ਜੋ ਵੀ ਕਾਰਨ ਹੋਵੇ, ਲੋਕਾਂ ਦੇ ਮਨਾਂ ਵਿੱਚ ਚੱਲ ਰਹੇ ਸਵਾਲਾਂ ਦੇ ਜਵਾਬ ਹੁਣ ਜ਼ਰੂਰ ਮਿਲਣੇ ਚਾਹੀਦੇ ਹਨ। ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਸਾਨੂੰ ਕਿਸੇ ਦੇ ਪਰਿਵਾਰ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਪਰ ਜਦੋਂ ਇੱਕ ਬਲੌਗਰ ਆਪਣੀ ਜ਼ਿੰਦਗੀ ਲੋਕਾਂ ਨਾਲ ਸਾਂਝੀ ਕਰਦਾ ਹੈ ਤਾਂ ਲੋਕਾਂ ਦਾ ਵੀ ਹੱਕ ਬਣਦਾ ਹੈ ਕਿ ਉਹ ਸੱਚ ਜਾਣ ਸਕਣ।
ਮਹਿਕ ਭੈਣ ਦੇ ਦਰਸ਼ਕਾਂ ਲਈ ਮੇਰਾ ਇੱਕ ਹੀ ਸੁਨੇਹਾ ਹੈ, ਅਸੀਂ ਸਭ ਨੂੰ ਅਫਵਾਹਾਂ ਫੈਲਾਉਣ ਤੋਂ ਬਚਣਾ ਚਾਹੀਦਾ ਹੈ। ਅਸਲੀ ਸੱਚ ਮਹਿਕ ਭੈਣ ਖੁਦ ਹੀ ਦੱਸਣਗੇ। ਸਾਡੇ ਵੱਲੋਂ ਤਾਂ ਕੇਵਲ ਦੁਆਵਾਂ ਹਨ ਕਿ ਵਾਹਿਗੁਰੂ ਮਹਿਕ ਭੈਣ ਨੂੰ ਪੂਰੀ ਤੰਦਰੁਸਤੀ ਬਖਸ਼ਣ, ਉਹ ਆਪਣਾ ਚੈਨਲ ਹੋਰ ਵੀ ਵਧੀਆ ਤਰੀਕੇ ਨਾਲ ਚਲਾਉਣ। ਜੇ ਤੁਹਾਨੂੰ ਮੇਰੀਆਂ ਗੱਲਾਂ ਵਧੀਆ ਲੱਗੀਆਂ ਹੋਣ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ comment ਜ਼ਰੂਰ ਕਰਨਾ ਤੇ ਨਾਲ ਹੀ ਬੈਲ ਆਈਕਨ ਔਨ ਜ਼ਰੂਰ ਕਰਨਾ ਤਾਂ ਜੋ ਹਰ ਨਵੀਂ ਆਉਣ ਵਾਲੀ ਵੀਡੀਓ ਦੀ ਸੂਚਨਾ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।